ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਮਾਹਣੇ, ਮਾਹਣਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਨਿਸ਼ਾਨ ਸਿੰਘ, ਵੀਰ ਮੰਨੇ ਉਹਨਾਂ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਏ ਨੇ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ, ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਮੱਲੀਆਂ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ, ਸੁਰ ਸਿੰਘ ਪਿੰਡ ਦੀ ਦੂਰੀ ਥੋੜੀ ਆ, ਭੁੱਚਰ ਪਿੰਡ ਬਿਲਕੁਲ ਲਾਗੇ ਆ, ਬਿਧੀ ਚੰਦ ਛੀਨਾ ਪਿੰਡ ਇੱਕ ਪਾਸੇ ਆ। ਅੱਜ ਤਰੀਕ ਦੋਸਤੋ 4 ਮਈ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਨਗ ਤੁਹਾਨੂੰ ਅੱਜ ਚਾਰ ਦਿਖਾਉਣੇ ਆ, ਦੋ ਵਹਿੜਾਂ, ਇੱਕ ਵਹਿੜ ਸੂਈ ਸਵਾਈ ਆ ਦੋਸਤੋ ਤੇ ਇਹ ਦੋ ਵਹਿੜਾਂ ਸੂਈਆਂ ਸਵਾਈਆਂ, ਠੀਕ ਆ ਜੀ। ਦੋ ਗੱਭਣ ਆ, ਇੱਕ ਝੋਟੀ ਗੱਭਣ ਆ ਤੇ ਇੱਕ ਵਹਿੜ ਗੱਭਣ ਆ। ਨਗ ਜਿਹੜੇ ਟੋਟਲ ਚਾਰ ਆ, ਦੋ ਸੂਏ ਸਵਾਏ ਆ ਤੇ ਦੋ ਗੱਭਣ, ਠੀਕ ਆ, ਤਿਆਰੀ ਵਾਲੇ ਆ। ਇੱਕ ਝੋਟੀ ਦਿਖਾਵਾਂਗੇ ਤੁਹਾਨੂੰ ਲਾਸਟ ਵਿੱਚ, ਪਹਿਲਾ ਸੂਆ ਝੋਟੀ ਸੂਣੀ ਆ। ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜਾ ਵੀ ਐਨੀਮਲ ਪਸੰਦ ਆਊਗਾ, ਉਹਦੀ ਖਾਸ ਤੌਰ ਤੇ ਨਿਰਖ ਪਰਖਾ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਹਰ ਵਾਰ ਆਪਣੀ ਇੱਕ ਰਿਕੁਐਸਟ ਹੁੰਦੀ ਆ ਸਾਰੇ ਖਰੀਦਦਾਰ ਭਰਾਵਾਂ ਦੇ ਅੱਗੇ ਵੀ ਜਿਹੜਾ ਪਸ਼ੂ ਵੀ ਤੁਹਾਨੂੰ ਜਚੂਗਾ, ਪਸੰਦ ਆਊਗਾ, ਤਸੱਲੀ ਤੁਸੀਂ ਕਰਨੀ ਆ। ਜਿਹੜਾ ਪਸ਼ੂ ਸੂਇਆ ਦੋ ਟਾਈਮ ਚੋ ਕੇ ਕਰ ਲਿਓ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਯਕੀਨੀ ਬਣਾਈ ਜਾਵੇ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਮੰਨੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ, ਬਹੁਤ ਵਧੀਆ, ਠੀਕ ਠਾਕ। ਤੇ ਕਿੱਥੇ ਆਪਣਾ ਨਿਸ਼ਾਨ ਵੀਰ ਅੱਜ?
ਅੱਜ ਗਿਆ ਜੇ ਟਰੈਕਟਰ ਲੈਣ ਗਿਆ ਜੀ ਮੁਕਤਸਰੋਂ।
ਅੱਛਾ, ਮੁਕਤਸਰ ਤੋਂ ਟਰੈਕਟਰ ਲੈਣ ਗਏ ਨਵਾਂ।
ਹਾਂਜੀ ਹਾਂਜੀ, ਨਵਾਂ ਨਵਾਂ ਜੀ।
ਠੀਕ ਹੈ ਜੀ।
ਹਾਂਜੀ ਜੀ।
ਵੈਸੇ ਆਪਾਂ ਵੀਡੀਓ ਕੱਲ ਪਾਉਣੀ ਸੀ, ਥੋੜਾ ਜਿਹਾ ਅੱਗਾ ਪਿੱਛਾ ਹੋਣ ਦੇ ਕਾਰਨ।
ਚਲੋ ਸੰਧੂ ਸਾਹਿਬ, ਜਦੋਂ ਸਮਾਂ ਲੱਗਾ ਉਦੋਂ ਹੀ ਕੰਮ ਸੌਰਨਾ, ਜੋ ਵੀ ਸੌਰਨਾ ਹੈ ਤੇ ਸਮੇਂ ਨਾਲ ਕੰਮ ਚੱਲਣਾ ਹੈ।
ਬਸ ਜੀ, ਬਸ ਬਸ, ਚੱਲਣਾ ਬਿਲਕੁਲ।
ਹਾਂਜੀ ਹਾਂਜੀ।
ਅੱਛਾ, ਤੇ ਮੰਨੇ ਭਾ ਅੱਜ ਆਪਣੇ ਕੋਲ ਚਾਰ ਨਗ ਆ, ਜਿੱਦਾਂ ਆਪਾਂ ਜ਼ਿਕਰ ਕਰਤਾ, ਦੋ ਸੂਏ ਆ ਤੇ ਦੋ ਗੱਭਣ।
ਹਾਂਜੀ ਹਾਂਜੀ ਸੰਧੂ ਸਾਹਿਬ, ਇੱਕ ਨੂੰ ਸੂਏ ਨੂੰ ਕੋ 8 ਕੁ ਦਿਨ ਹੋ ਗਏ ਆ, ਇੱਕ ਕੱਲ ਸ਼ਾਮੀ ਸੰਧੂ ਸਾਹਿਬ ਸੂਈ ਆ ਤਾਜੀ ਵੈੜ।
ਓਕੇ ਜੀ, ਠੀਕ ਹੈ ਜੀ, ਠੀਕ ਹੈ, ਹੈ ਤਾਜ਼ੇ ਪਸ਼ੂ, ਹਫਤੇ ਦੇ ਅੰਦਰ ਅੰਦਰ ਹੀ ਆ ਦੋਵੇਂ।
ਹਾਂਜੀ ਜੀ। ਹਾਂਜੀ, ਤਾਜ਼ੇ ਤਾਜ਼ੇ ਸੰਧੂ ਸਾਹਿਬ, ਤਾਜ਼ੇ ਆ ਜੀ, ਵੀ ਤਾਜ਼ੇ ਪਸ਼ੂ ਸੂਏ ਆ।
ਤੇ ਜਿਹੜੀ ਆ ਕੱਟੀ ਝੋਟੀ ਆ, ਪਹਿਲਾ ਸੂਆ ਸੂੰਦੀ ਅੱਗੇ?
ਹਾਂਜੀ ਸੰਧੂ ਸਾਹਿਬ, ਪਹਿਲਾ ਸੂਆ ਸੂੰਦੀ ਆ ਜੀ ਇਹ।
ਠੀਕ ਹੈ ਜੀ,
ਹਾਂਜੀ, ਕੋਈ ਦਿਨ 10 ਕੁ ਖੜਦੀ ਇਹ ਵਾਲੇ, ਵੀ 10 ਕੁ ਦਿਨ ਲੈ ਜੂ ਕੁਝ ਵਾਲੇ।
10 ਕੁ ਦਿਨ ਲੈ ਜੂਗੀ। ਲਓ ਦੋਸਤੋ, ਵੈਸੇ ਕੱਟੀ ਚੰਗੀ ਆ, ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਦਾਂਗੇ ਸ਼ੁਰੂਆਤ।
ਚੰਗੀ ਪਲੀ ਪੁਲੀ ਆ ਸੰਧੂ ਸਾਹਿਬ, ਕੱਟੀ ਕੇ ਸਾਂਭ ਵਾਲੇ ਬੰਦੇ ਕੋ ਆਈ ਆ, ਸਾਂਭੀ ਆ ਕਿਸੇ ਨੇ ਚੰਗੀ।
ਅੱਛਾ ਜੀ, ਠੀਕ ਆ, ਠੀਕ ਆ, ਚੰਗੀ ਕੱਟੀ ਆ, ਸਾਫ ਸੁਥਰੀ ਆ, ਲੇਵਾ ਲੂਵਾ ਕਾਫੀ ਸੋਹਣਾ।
ਹਾਂਜੀ।
ਸੋ ਦੋਸਤੋ, ਇਹਦੀ ਲਾਸਟ ਵਿੱਚ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸ਼ੁਰੂਆਤ ਇੱਕ ਪਾਸਿਓਂ ਇਸ ਵੈੜ ਤੋਂ ਆਪਾਂ ਕਰ ਲੈਂਦੇ ਆ ਤੇ ਮੰਨੇ ਪਾ ਇਹਦੀ ਪੂਰੀ ਡਿਟੇਲ ਦੱਸ ਦਈਏ। ਸ਼ੁਰੂਆਤ ਆਪਾਂ ਇੱਥੋਂ ਕਰ ਲੈਂਦੇ ਇਸੇ ਬੱਚੀ ਤੋਂ।
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਜੇ, ਇਹਨੂੰ ਸੂਏ ਨੂੰ ਕੋ ਅੱਜ 8 ਕੁ ਦਿਨ ਹੋ ਗਏ ਜੇ।
ਅੱਛਾ ਜੀ,
ਤੇ ਹਾਂਜੀ, ਤੇ ਇਹਦੇ ਮਗਰ ਵੱਛੀ ਜੇ।
8 ਕੁ ਦਿਨਾਂ ਦਾ। ਠੀਕ ਹੈ ਜੀ,
ਹਾਂਜੀ, ਤੇ ਇਸ ਟਾਈਮ ਯਾਨੀ ਕੋਈ ਇਹਦੇ ਥੱਲੇ 12 ਕਿਲੋ ਯਾਨੀ ਕਿ ਧਾਰਾਂ ਜਿਹੜੀਆਂ ਇਸ ਟਾਈਮ ਮੌਜੂਦ ਦੇ ਥੱਲੇ ਹੈਗੀਆਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਮਗਰ ਵੱਛੀ ਜੇ।
ਮਗਰ ਵੱਛੀ ਆ, 8 ਕੁ ਦਿਨਾਂ ਦਾ ਸੂਆ ਹਨਾ,
ਹਾਂਜੀ, 8 ਦਿਨਾਂ ਦੀ ਸੂਈ, ਕੂਲੀ ਵੱਛੀ ਹੈ ਜੀ, ਵੇਖ ਲਓ ਜੀ।
ਹੈ ਤੀਜਾ ਸੂਆ ਹੈ।
ਹਾਂਜੀ, ਤੀਜਾ ਸੂਆ ਸੰਧੂ ਸਾਹਿਬ, ਇਹ ਬੰਦੇ ਕਿਹੋ ਜਿਹੇ ਤੋਂ ਲਈ ਆ ਕੇ ਸਾਂਭ ਨਹੀਂ ਪੂਰੀ ਕੀਤੀ ਵੈੜ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਤੀਜਾ ਸੂਆ, ਠੀਕ ਹੈ ਜੀ। ਤੇ ਜਰਸੀ ਪੱਖ ਵੀ ਹੈਗਾ ਵੈੜ ਦੇ ਵਿੱਚ, ਜਰਸੀ ਕ੍ਰੋਸ ਅੰਗ ਦੇ ਵਿੱਚ ਆਹ ਦੇਖੋ, ਠੀਕ ਆ।
ਜਰਸੀ ਪੱਖ ਹੈਗਾ ਸੰਧੂ ਸਾਹਿਬ, ਕ੍ਰੋਸ ਅੰਗਾਂ ਦੇ ਵਿੱਚ ਹੈਗੀ ਜੇ, ਹੈਗੀ ਕ੍ਰੋਸ ਅੰਗਾਂ ਦੇ ਵਿੱਚ ਆ।
ਸੋ ਤੀਜਾ ਸੂਆ, 12 ਲੀਟਰ ਹੁਣ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ 12 ਲੀਟਰ। ਸੋ ਚਾਹੇ ਕੋਈ ਵੀਰ ਦੋ ਟਾਈਮ, ਚਾਰ ਟਾਈਮ ਆਪਣੀ ਚੋ ਕੇ ਤਸੱਲੀ ਕਰ ਲਿਓ।
ਚੋ ਕੇ ਸੰਧੂ ਸਾਹਿਬ ਤਸੱਲੀ ਕਰੇ ਆਪਣੀ।
ਸੋ ਥਣ ਦੀ ਕੁਆਲਿਟੀ ਇੱਕ ਵਾਰੀ ਥੋੜੀ ਜਿਹੀ ਲੱਗ ਗਿਆ ਤੁਹਾਨੂੰ ਦਿਖਾ ਦਈਏ ਆਪਾਂ। ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ, ਠੀਕ ਹੈ ਜੀ। ਹਾਂ ਲਓ। ਠੀਕ ਆ। ਬਾਕੀ ਚੋਣ ਚਣ ਭਰਾ ਭਰੂ ਚੰਗਾ ਜੀ।
ਹਾਂਜੀ ਹਾਂਜੀ, ਇੱਕ ਨੰਬਰ ਸੰਧੂ ਸਾਹਿਬ, ਚੋਣ ਦੇ ਨਾ ਕੋਈ ਭੂਰ ਨਾ ਕੋਈ ਛਿੱਟਾ, ਕੋਈ ਮਸਲਾ ਨਹੀਂ ਗਾ ਇਹੋ ਜਿਹਾ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਲੈ ਵੀਰ, ਬਾਹਰ ਖੋਲ ਕੇ ਤੋੜ ਕੇ ਦਿਖਾ ਦਈਏ।
ਹੋਰ।
ਸੋ ਸੂਈ ਦਾ ਸਮਾਂ ਦੋਸਤੋ ਤੁਹਾਨੂੰ ਨੋਟ ਕਰਾਤਾ, 8 ਕੁ ਦਿਨਾਂ ਦੀ ਸੂਈ ਆ। ਬਾਕੀ ਚਾਰ ਚਫੇਰੇ ਤੁਸੀਂ ਵੈੜ ਪ੍ਰੋਪਰ ਦੇਖ ਲਿਓ। ਸਾਈ ਬਿਆਨਾ ਕਰਨ ਤੋਂ ਪਹਿਲਾਂ ਇੱਕ ਵਾਰੀ ਵੀਡੀਓ ਚੰਗੀ ਤਰ੍ਹਾਂ ਦੇਖ ਲਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਕਿਸੇ ਵੀਰ ਨੇ ਇੱਥੇ ਆਣ ਕੇ ਆਪਣੀ ਤਸੱਲੀ ਕਰਨੀ ਆ, ਉਹ ਤੁਹਾਡੇ ਤੇ ਨਿਰਭਰ ਕਰਦਾ ਵੀ ਇੱਥੇ ਇੱਕ ਟਾਈਮ ਆ ਕੇ ਤਸੱਲੀ ਕਰਨੀ ਆ, ਦੋ ਟਾਈਮ ਚੋ ਕੇ ਕਰਨੀ ਆ। ਆਹ ਦੇਖੋ ਜੀ। ਸੋ ਕੱਦ ਇੱਕ ਮੀਡੀਅਮ ਹਾਈਟ ਦੋਸਤੋ ਹੁੰਦੀ ਆ, ਵਿੱਚ ਵਿਚਾਲਾ ਸਾਈਜ਼ ਉਹ ਵੀ ਤੁਸੀਂ ਮੰਨ ਸਕਦੇ ਜੇ, ਵਿੱਚ ਵਿਚਾਲੇ ਤੋਂ ਵੀ ਥੋੜੀ ਜਿਹੀ ਉੱਚੀ ਆ।
ਬਾਕੀ ਦੁੱਧ ਸੰਧੂ ਸਾਹਿਬ 15 ਕਿਲੋ ਦੇ ਹੇਠ ਖੜੇ, 15 ਕਿਲੋ ਲਾਗੇ ਬੰਨੇ ਚਵਾ ਜੂਗੀ ਦੁੱਧ, ਜੇ ਕੋਈ ਬੰਦਾ ਸਾਂਭ ਵਾਲਾ ਹੋਵੇ ਤੇ।
ਠੀਕ ਹੈ ਜੀ, ਠੀਕ ਹੈ ਜੀ।
ਜੇ ਕੋਈ ਬੰਦਾ ਸਾਂਭ ਵਾਲਾ ਹੋਵੇ, ਦੁੱਧ 15 ਕਿਲੋ ਚਵਾ ਜੂਗੀ ਵਧੀਆ ਹੱਸ ਕੇ।
ਆ ਘੁਮਾ ਲਓ ਜੀ ਇੱਧਰ।
ਇਹ ਸੰਧੂ ਸਾਹਿਬ ਜਦੋਂ ਲਈ ਇਹਦੇ ਕਿਸੇ ਨੇ ਚਿੱਚੜਾਂ ਨੇ ਪਰੋਈ ਪਈ ਵਿਚਾਰੀ ਦੇ, ਵੀ ਇੰਨੇ ਜ਼ਿਆਦਾ ਚਿੱਚੜੇ ਨੂੰ ਪਾਏ ਸੀ।
ਵੀ ਕੇਅਰ ਕੂਰ ਘੱਟ ਦੇ ਵਿੱਚੋਂ ਨਿਕਲੀ ਆ।
ਵੀ ਕੇਰ ਇਹੋ ਵੀ ਉਹਨਾਂ ਨੇ ਨਰਕ ਦੇ ਵਿੱਚੋਂ ਕੱਢ ਕੇ ਲਿਆਂਦੀ ਵਿਚਾਰੀ ਕੇ, ਇਹ ਇੱਕ ਨਰਕ ਚੋਂ ਨਿਕਲ ਕੇ ਆਈ ਵਿਚਾਰੀ ਕੇ।
ਚਲੋ ਕੋਈ ਚੰਗੀ ਸੇਵਾ ਕਰੇ, ਦੁੱਧ ਤਾਜ਼ੀ ਹੈਗੀ ਆ, ਦੁੱਧ ਵਧੂਗੀ ਅਜੇ ਹੁਣ।
ਹਾਂ, ਦੁੱਧ ਇਹਨੇ 15 ਕਿਲੋ 16 ਕਿਲੋ ਚਵਾ ਜੂਗੀ। ਹਾਂਜੀ ਹਾਂਜੀ, ਦੁੱਧ 15 16 ਕਿਲੋ ਚਵਾ ਜਾਣਾ ਨੇ ਜੀ।
ਅੱਛਾ, ਅੱਜ ਵੀਰੇ ਦਾ ਮੁੱਲ ਕੀ ਕਰਦੇ ਆ, ਲੈਣ ਦੇਣ ਕੀ ਰਹੂਗਾ?
ਇਹਦਾ ਮੁੱਲ ਸੰਧੂ ਸਾਹਿਬ 40,000 ਕਰਦੇ ਆ, 38,000 ਦੀ ਵੈੜ ਹਾਂ ਨਾ ਦੇ ਦਿਆਂਗੇ।
38 ਦੀ।
ਹਾਂਜੀ।
ਹੋਰ ਕਰ ਦਿਓ ਜੇ ਥੋੜਾ ਬਹੁਤਾ ਹੋ ਸਕਿਆ।
ਚਲੋ ਹੋਰ ਸੰਧੂ ਸਾਹਿਬ ਤੁਹਾਡੇ ਕਹਿੰਦੇ 1000 ਰੁਪਏ ਛੱਡ ਦੇ, 37,000 ਦੀ ਵੈੜ ਦੇ ਦਿਆਂਗੇ।
37 ਦੀ।
37,000 ਦੀ ਵੈੜ ਦੇ ਦਿਆਂਗੇ।
ਲਓ ਜੀ, 37,000 ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ। 12 ਲੀਟਰ ਦੁੱਧ, ਮਗਰ ਵੱਛੀ ਆ। ਆ ਫੀਮੇਲ ਕਾਫ ਇੱਕ ਵਾਰੀ ਤੁਸੀਂ ਫਿਰ ਵੇਖੋ, ਠੀਕ ਆ ਜੀ। ਵੱਛੀ ਕਾਫੀ ਸੋਹਣੀ ਆ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਮਗਰ ਵੱਛੀ ਆ। ਲੈ ਵੀਰ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਗਈ ਆਪਣੇ ਕੋਲ HF ਦੇ ਵਿੱਚ, ਤੇ ਪਹਿਲਣ ਵੱਛੀ।
ਹਾਂਜੀ ਸੰਧੂ ਸਾਹਿਬ, ਇਹ ਸੰਧੂ ਸਾਹਿਬ ਪਹਿਲਾ ਸੂਆ ਸੂਣੀ ਜੀ। ਹਾਂਜੀ, ਪਹਿਲਣ ਵੱਛੀ ਜੀ, ਚੌਗੀ ਹੋਈ ਜੀ ਸੰਧੂ ਸਾਹਿਬ ਮੂੰਹ ਵਾਲੇ।
ਲਓ ਜੀ,
ਹਾਂਜੀ, ਦਿਨ ਕੋ 10 ਦੇ ਲਾਗੇ ਬੰਨੇ ਖੜਦੀ ਜੀ।
ਚੌਕ ਤੇ ਕਰ ਗਈ ਬਰਾਬਰ।
ਹਾਂਜੀ ਹਾਂਜੀ, ਚਾਰ ਦੰਦ ਪੂਰੇ ਬਰਾਬਰ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਤਿੱਪਣ ਬਿਲਕੁਲ ਪਾਸ ਆ, ਇੱਕ ਥਣ ਥੋੜਾ ਅਗਲਾ ਥੋੜਾ ਦਵੈਣੀ ਦਾ ਥੋੜਾ ਛੋਟਾ ਰੱਖਦੀ ਆ, ਬਾਕੀ ਤਿੱਪਣ ਬਿਲਕੁਲ ਪਾਸ, ਇੱਕ ਨੰਬਰ ਹੋ ਗਈ, ਜਿੱਦਾਂ ਮਰਜ਼ੀ ਕੋਈ ਆਪਣੀ ਤਸੱਲੀ ਕਰੇ।
ਲਓ ਵੀ ਦੋਸਤੋ, ਠੀਕ ਆ। ਹਾਂਜੀ, ਆਹਾ ਅਗਲਾ ਅਗਲਾ ਥਣ ਵੈਸੇ ਥੋੜਾ ਜਿਹਾ ਮਤਲਬ ਕਿ ਟੇਢਾ ਰੱਖਦੇ ਆ।
ਹਾਂਜੀ ਹਾਂਜੀ, ਟੇਢਾ ਰੱਖ ਕੇ ਛੋਟਾ ਰੱਖਦੀ ਸੰਧੂ ਸਾਹਿਬ ਥੋੜਾ ਜਿਹਾ, ਬਾਕੀ ਇੱਕ ਨੰਬਰ ਪਾਸ ਹੈ ਬਿਲਕੁਲ ਸੰਧੂ ਸਾਹਿਬ, ਪਾਸ ਹੈ, ਤਿੱਪਣ ਪਾਸ ਹੋ ਗਈ, ਤਿੱਪਣ ਦੀ ਗਰੰਟੀ ਹੋਊਗੀ ਆਪਣੀ, ਤੇ ਤਿੱਪਣ ਪਾਸ ਦੀ ਗਰੰਟੀ ਹੈ।
ਬਾਕੀ ਤਿੱਪਣ ਤੋਂ ਪੋਲੀ ਬਿਲਕੁਲ। ਠੀਕ ਹੈ ਜੀ। ਲਓ ਜੀ,
ਹਾਂਜੀ,
ਸੋ ਟਿੱਪਣ ਦੋਸਤੋ ਚੌਂ ਥਣਾਂ ਦੀ ਪਾਸ ਆ ਤੇ ਬਾਕੀ ਬਰੀਕੀ ਦੇ ਵਿੱਚ ਥੋੜਾ ਤੁਹਾਨੂੰ ਨੇੜਿਓਂ ਦਿਖਾ ਦਿੱਤਾ ਵੀ ਥਣ ਕਈ ਵਾਰ ਪਸ਼ੂ ਥੋੜਾ ਜਿਹਾ ਗਾਂਹ ਨੂੰ ਟੇਢਾ ਜਿਹਾ ਰੱਖਿਆ ਥਣ, ਪਰ ਟਿੱਪਣ ਜਿਹੜਾ ਇੱਕ ਨੰਬਰ ਆ, ਪੋਲਾ ਟਿੱਪਣ ਆ, ਠੀਕ ਆ।
ਪੋਲਾ ਤੇ ਪਾਸ ਆ ਸੰਧੂ ਸਾਹਿਬ।
ਰੰਗ ਪ੍ਰਿੰਟ ਚੰਗਾ, ਬਾਕੀ ਵੱਛੀ ਦੀ ਫੇਸ ਕੁਆਲਿਟੀ ਵੇਖੋ, ਬੋਦੀ ਬਾਦੀ ਆ ਬਿਲਕੁਲ।
ਚੰਗੀ ਗੁੰਦੀ ਗਾਂਦੀ ਸੰਧੂ ਸਾਹਿਬ ਵੱਛੀ ਸ਼ੈੱਡ ਚੋਂ ਵੱਛੀ ਰਹੀ ਆ, ਵੀ ਸ਼ੈੱਡ ਚੋਂ ਵੱਛੀ ਆਈ ਆ।
ਅੱਛਾ ਜੀ।
ਹਾਂਜੀ, ਵੀ ਚੰਗੀ ਰਾਜੀ ਰੂਜੀ ਪਿੰਡੇ ਦੀ ਵੱਛੀ।
ਹਾਂ, ਠੀਕ ਹੈ ਜੀ। ਸੋ ਬੋਦੀ ਵਾਲੀ ਬੈੜ ਆ, ਬੂਥੀ ਬਾਥੀ ਸੋਹਣੀ ਆ।
ਬਾਕੀ ਸੰਧੂ ਸਾਹਿਬ ਜਿੱਦਾਂ ਲੜਾਂ ਲੁੜਾ ਕਰਮ ਵਾਲੀ ਨੂੰ ਦੁੱਧ 20 ਕਿਲੋ ਵੱਛੀ ਪਹਿਲੇ ਸੂਏ ਚ ਵਾਹੂਗੀ, ਵੀ 20 ਕਿਲੋ ਦੁੱਧ ਚਵਾਊਗੀ ਵੱਛੀ ਪਹਿਲਾ ਸੂਆ ਹੀ।
ਹਾਂ, ਅਜੇ ਵੈਸੇ ਦਿਨ ਮੰਨੇ ਪਾ ਕਿੰਨੇ ਕੁ ਲੈ ਜੂਗੀ ਹਜੇ ਸਹੀ ਸਹੀ?
ਦਿਨ ਸੰਧੂ ਸਾਹਿਬ ਘਰ ਵਾਲੇ ਦੇ ਜ਼ਬਾਨੀ 10 ਆ, ਅਸੀਂ ਗਿਣਦੇ 15 ਲੈ ਜੂਗੀ। ਵੀ ਘਰ ਵਾਲੇ ਦੇ ਜ਼ਬਾਨ, ਹਾਂ 2-4 ਦਿਨ ਉੱਪਰ, ਚਲੋ ਪਿੰਡੇ ਦੀ ਰਾਜੀ ਆ, 2-4 ਦਿਨ ਉੱਪਰ ਲੈ ਜੂਗੀ।
ਬਾਕੀ 2-4 ਦਿਨ ਉੱਪਰ ਵੀ ਹੋ ਸਕਦੇ ਆ। ਹਾਂ,
ਵੀ ਘਰ ਵਾਲਿਆਂ ਦੇ ਮੁਤਾਬਕ 10 ਦਿਨਾਂ ਦੇ ਖੜਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਪਿੱਛੋਂ ਜਿਸ ਘਰੋਂ ਵੀ ਆਈ ਹੈ, ਠੀਕ ਹੈ ਜੀ, ਉਥੋਂ ਜੋ ਵੀ ਵੀਰ ਨੂੰ ਦੱਸਿਆ ਗਿਆ ਵੀ 10 ਕੁ ਦਿਨ ਦਾ ਆਈਡੀਆ ਦੱਸਿਆ। ਬਾਕੀ ਤੁਸੀਂ ਵੇਖ ਸਕਦੇ ਜੇ ਲਾਹੇ ਬਣਾਏ ਪਈ ਆ ਕਾਫੀ, ਤੇ 10 ਦਿਨਾਂ ਤੱਕ ਜਾਂ 12 ਜਾਂ 15 15 12 ਦਿਨਾਂ ਤੱਕ ਜਿਹੜੀ ਸੂਪੂਗੀ, ਠੀਕ ਆ।
ਚੰਗੇ ਸੀਮਨ ਦੀ ਸੰਧੂ ਸਾਹਿਬ ਵੱਛੀ ਆ, ਵੀ ਚੰਗੇ ਸੀਮਨ ਦੀ ਵੱਛੀ ਆ,
ਸੋ ਬਾਕੀ ਥਣ ਥੁਣ ਦੀ ਕੁਆਲਿਟੀ ਵੇਖੋ, ਕਾਫੀ ਸੋਹਣਾ ਥਣ, ਨਿੱਗਰ ਲੇਵੇ ਦੇ ਵਿੱਚ ਤੇ ਪਿੰਡੇ ਦੀ ਵੀ ਪੂਰੀ ਨਿੱਗਰ ਆ, ਠੀਕ ਆ ਜੀ।
ਪੂਰੀ ਨਿੱਗਰ ਰਾਜੀ ਆ।
ਰਾਜੀ ਆ, ਵਜਨ ਵਜਨ ਪੂਰਾ ਬੈਠਦਾ।
ਬਾਕੀ ਚੰਗਾ ਪ੍ਰਿੰਟ ਪ੍ਰਿੰਟ ਸੰਧੂ ਸਾਹਿਬ ਵੈੜ ਦਾ।
ਹਾਂ, ਖੂਬਸੂਰਤ ਆ, ਚੰਗੀ ਆ, ਜਿੰਨੀ ਵੀ ਆ ਕਰਮਾਂ ਵਾਲੀ ਸੋਹਣੀ ਆ। ਲੈ ਵੀਰ, ਇਹਨੂੰ ਵੀ ਖੋਲ ਕੇ ਇੱਕ ਵਾਰੀ ਕਢਾਈਏ ਗੇੜਾ। ਸੋ ਸਭ ਤੋਂ ਵੱਡੀ ਗੱਲ ਆ ਦੋਸਤੋ, ਚਲੋ ਪਸ਼ੂ ਨਵਾਂ ਨਵਾਂ ਪਸ਼ੂ ਹਰ ਇੱਕ ਦੀ ਵੀਰ ਦੀ ਇੱਛਾ ਹੁੰਦੀ ਹੈ ਵੀ ਪਸ਼ੂ ਖਰੀਦੀਏ ਤੇ ਨਵਾਂ ਖਰੀਦੀਏ, ਵੀ ਪਹਿਲਣ ਹੋਵੇ ਦੂਜਣ ਹੋਵੇ।
ਇਹਨਾਂ ਸੰਧੂ ਸਾਹਿਬ ਥੋੜੀ ਜਿਹੀ ਬਾਕੀ ਕਾਹਲੀ ਪੈਂਦੀ ਆ, ਇਹ ਰਹੀ ਆ ਖੁੱਲੀ, ਇਹ ਸ਼ੈੱਡ ਦੇ ਵਿੱਚ ਰਹੀ ਆ ਖੁੱਲੀ।
ਹਾਂਜੀ ਹਾਂਜੀ। ਉਹ ਤਲਿਆਰੀ ਤਲੂਰੀ ਕਦੀ ਪਾਈ ਨਹੀਂ ਨਾ ਹੁੰਦੀ ਅੱਗੇ।
ਹਾਂਜੀ ਹਾਂਜੀ, ਉਹਨਾਂ ਪਾਈ ਨਹੀਂ, ਉਹਨਾਂ ਛੱਡੀ ਖੁੱਲੀ ਉੱਥੇ।
ਆਹ
ਇਹ ਵਿਚਾਰੀ ਹੁਣ ਸਾਡੇ ਕੋਲ ਆਈ, ਅਸੀਂ ਵੱਧੀ ਇੱਥੇ, ਇਹ ਉੱਥੇ ਵਿਚਾਰੀ ਖੁੱਲੀ ਘੁੰਮਦੀ ਰਹੀ ਆ।
ਹਾਂਜੀ ਹਾਂਜੀ। ਇੱਕ ਵਾਰੀ ਹੋਰ ਵੀ ਐ ਨੂੰ ਲੰਮਾ ਤੋਰਦੇ ਆ ਜੀ, ਹੋਰ ਗੇੜਾ ਕਢਾ ਦਈਏ। ਤੇ ਮੂੰਹੋਂ ਦੋਸਤੋ ਚੌਕੀ ਚਾਰ ਦੰਦ ਵੱਛੀ ਆ। ਸੋ ਆਓ ਆਪਣੀ ਜਿਹੜੀ ਆ ਤੁਸੀਂ ਟਿੱਪ ਕੇ ਤਸੱਲੀ ਕਰੋ, ਠੀਕ ਆ। ਬਾਕੀ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ। ਮੈਂ ਵਾਰ-ਵਾਰ ਤਾਂ ਜਿਹੜਾ ਜ਼ਿਕਰ ਕਰ ਦੇਣਾ ਦੋਸਤੋ, ਕਿਉਂਕਿ ਕਈ ਵਾਰੀ ਵੀਰ ਬਹੁਤੇ ਸਕਿਪ ਕਰਕੇ ਵੀਡੀਓ ਵੇਖਦੇ ਆ। ਦੋਹਰੀ ਵਾਰ ਜਿਹੜੀ ਇੱਕ ਵਾਰੀ ਕਨਫਰਮ ਗੱਲ ਕਰਾ ਦਿੱਤੀ ਆ ਵੀ ਤਾਂ ਜੋ ਕੋਈ ਵੀਰ ਮਿਸਗਾਈਡ ਨਾ ਹੋਵੇ, ਠੀਕ ਆ ਜੀ। ਆ ਲਓ, ਸੋ ਸਾਫ ਸੁਥਰਾ ਲੇਵਾ, ਚਾਰ ਥਣ, ਕੋਈ ਫੋਟ ਨਹੀਂ, ਕੋਈ ਛਾਂਕ ਨਹੀਂ ਗੀ ਤੇ ਸੋਹਣੀ ਵੱਛੀ ਆ, ਠੀਕ ਹੈ ਜੀ। ਮੂੰਹੋਂ ਚੌਕੀ ਚਾਰ ਦੰਦ ਵੱਛੀ, ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ। ਤੇ ਮੰਨੇ ਵੀਰ, ਇਹਦਾ ਫਿਰ ਕੀ ਕਰਦੇ ਜੇ ਮੁੱਲ?
ਇਹਦਾ ਮੁੱਲ ਸੰਧੂ ਸਾਹਿਬ ਮੰਨ ਲਓ 55,000 ਕਰਦੇ ਆ, 53,000 ਦੀ ਹਾਂ ਨਾ ਵੱਛੀ ਦੇ ਦਿਆਂਗੇ।
53 ਦੇ।
53,000 ਦੀ ਹਾਂ ਨਾ ਵੱਛੀ ਦੇ ਦਿਆਂਗੇ। ਆਪਾਂ ਲੋਕਾਂ ਵਾਲਾ ਸੰਧੂ ਸਾਹਿਬ ਮੁੱਲ ਨਹੀਂ ਕਰਨਾ, 75 ਮੰਗ ਕੇ 70 ਦੀ ਦੇ ਦਾਂਗੇ, ਆਪਾਂ ਮੁੱਲ ਹੀ ਨਹੀਂ ਕਰਨਾ।
ਆਹ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਆਪਾਂ ਮੁੱਲ ਰੱਖਣਾ ਜਾਇਜ਼ ਜਿਹਾ ਬਿਲਕੁਲ ਹੀ।
ਉਹੀ ਭਾਅ ਪੜਤਾ ਫਿਰ ਚੱਲਣਾ ਹੁੰਦਾ ਜ਼ਿਆਦਾ ਹਨਾ, ਬਾਕੀ ਬਾਜ਼ਾਰ ਦੇ ਹਿਸਾਬ ਨਾਲ ਜੋ ਰੇਟ ਆ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ, ਬਾਜ਼ਾਰ ਦੇ ਹਿਸਾਬ ਨਾਲ।
ਲਓ ਵੀ ਦੋਸਤੋ, 53,000 ਦੀ ਇਹ ਤੁਹਾਨੂੰ ਵੱਛੀ ਮਿਲ ਜੂਗੀ, ਠੀਕ ਆ ਜੀ। ਸੋ ਪਹਿਲਾ ਸੂਆ ਵੱਛੀ ਨੇ ਸੂਣਾ, ਚੰਗੀ ਆ। ਬਾਕੀ ਬਰੀਡ ਵਾਈਜ਼ ਵੀ ਵੇਖੀਏ ਤੇ ਬਿਲਕੁਲ HF breed ਦੇ ਵਿੱਚ ਇਹ ਵੱਛੀ ਆ, ਠੀਕ ਆ ਜੀ। ਅੱਗੇ ਤੀਸਰੇ ਨੰਬਰ ਤੇ ਜਿਹੜੀ ਆਹ ਗਾਂ ਗਈ ਆਪਣੇ ਕੋਲ ਜੀ,
ਹਾਂਜੀ, ਇਹ ਸੰਧੂ ਸਾਹਿਬ ਮੰਨ ਲਓ ਯਾਨੀ ਕਿ ਇਹ ਰਾਤੀ ਕੋ 9 ਵਜੇ ਤੱਕ ਅੱਗੇ ਬਣੇ ਸੂਈ ਆ ਜੀ।
ਕੱਲ ਰਾਤੀ?
ਹਾਂਜੀ, ਕੱਲ ਰਾਤੀ ਜੀ। ਇਹ ਯਾਨੀ ਪਹਿਲੀ ਚਵਾਈ ਹੋਈ ਕੋਈ 5-6 ਕਿਲੋ ਦੀ ਸੰਧੂ ਸਾਹਿਬ ਦੀ।
ਅੱਛਾ ਜੀ। ਅੱਛਾ ਜੀ, ਮਾਰਨਿੰਗ ਬੋਲੇ ਤੇ ਚੱਲੀ ਆ ਪਹਿਲਾ।
ਹਾਂਜੀ, ਮਾਰਨਿੰਗ, ਹਾਂਜੀ, ਮਾਰਨਿੰਗ ਚਵਾਈ ਹੋਈ, ਕਿਉਂਕਿ ਜੇਰ ਜੋ ਸੁੱਟਦਾ ਟਾਈਮ ਲੱਗ ਜਾਂਦਾ ਹੈ।
ਆਹਾ।
ਤੇ ਪਹਿਲੀ ਚਵਾਈ ਸੰਧੂ ਸਾਹਿਬ ਹੋਈ ਜੀ ਸਵੇਰੇ ਦੀ।
ਲਓ ਦੋਸਤੋ, ਬੌਲੇ ਤੇ ਜਿਹੜੀ ਆ ਪਹਿਲੀ ਚਵਾਈ ਅੱਜ ਮਾਰਨਿੰਗ ਕੀਤੀ ਜਾ ਚੁੱਕੀ ਆ ਇਸ ਗਾਂ ਦੇ ਥੱਲੇੋਂ, ਠੀਕ ਆ ਜੀ। ਤੇ ਬੱਚਾ ਇਹਨੇ ਕੀ ਪਾਇਆ ਮਗਰ?
ਇਹਨੇ ਬੱਚਾ ਜੀ ਸੰਧੂ ਸਾਹਿਬ ਮਗਰ।
ਮਗਰ ਬੱਚਾ ਆ ਗਿਆ।
ਹਾਂਜੀ।
ਲਓ ਜੀ, ਮਗਰ ਬੱਚਾ, ਠੀਕ ਆ ਜੀ। ਤੇ ਬਾਕੀ ਥਣ ਥੁਣ ਜਿਹੜਾ ਪੂਰਾ ਹੱਥੀ ਚਵਾਈ ਵਾਲਾ।
ਪੂਰਾ ਹੱਥੀ ਚਵਾਈ ਜਿਹੜਾ ਸੰਧੂ ਸਾਹਿਬ।
ਅਡਰ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਕੰਪੈਕਟ ਜਿਹਾ ਅਡਰ ਆ, ਕਸਮਾਂ ਲੇਵਾ ਬਿਲਕੁਲ। ਜਿੰਨਾ ਕਿ ਦੋਸਤੋ ਅੱਗੇ ਆ ਓਨਾ ਹੀ ਬਿਲਕੁਲ ਪੱਟਾਂ ਦੇ ਸਾਹਮਣੇ ਦੇ ਵਿਚਕਾਰ ਬਿਲਕੁਲ ਬਣਤਰ ਆ ਲੇਵੇ ਦੀ। ਸੋ ਥਣ ਦੀ ਵਿਰਲ ਚੰਗੀ ਆ। ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਈਏ ਮਾੜਾ ਜਿਹਾ। ਆਹ ਲਓ।
ਇਹ ਸੰਧੂ ਸਾਹਿਬ ਜਿੰਨਾ ਪਾਲੀਏ ਓਨਾ ਚੋਲੀਏ ਗਾਂ ਨੇ ਤੇ ਆਪ ਇਹ ਨਹੀਂ ਕਰਮ ਵਾਲੀ ਪੈਂਦਾ, ਗਾਂ ਵਾਲੀ ਕਰਤੂਤ ਵਾਲੀ ਚਾਹੀਦੀ ਆ।
ਬਸ ਜੀ ਬਸ।
ਹਾਂ, ਇਹ ਜਿੰਨਾ ਪਾਲੀਏ ਓਨਾ ਚੋਲੀਏ ਭਾਵੇਂ।
ਬਿਲਕੁਲ। ਲੈ ਵੀਰ ਬੰਨੇ ਨੂੰ ਵੀ ਖੋਲੀ ਬਾਹਰ ਕੱਢ ਕੇ ਤੋਰ ਦਈਏ। 5-6 ਲੀਟਰ ਅੱਜ ਚਵਾਈ ਕੀਤੀ ਪਹਿਲੀ।
ਹਾਂਜੀ, 6 ਲੀਟਰ ਦੀ ਸੰਧੂ ਸਾਹਿਬ ਪਹਿਲੀ ਚਵਾਈ ਹੋਈ ਵਾਲੇ ਦੀ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਸੈਕਿੰਡ ਚਵਾਈ ਜਿਹੜੀ ਹੋਣੀ ਆ ਹਜੇ। ਤੇ ਜਾਣ ਲੰਮੇ। ਪਰ ਕੱਦ ਕੁੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਗਈ ਹੈ।
ਵੱਡੀਆਂ ਵਹਿੜਾਂ ਦੇ ਵਿੱਚ ਸੰਧੂ ਸਾਹਿਬ ਦੁੱਧ 20 ਕਿਲੋ ਚਵਾ ਜਾਣਾ, ਸਾਂਭ ਚਾਹੀਦੀ ਆ।
ਹਾਂ,
ਸਾਂਭ ਤੇ ਸਭ ਕੁਝ ਹੁੰਦਾ।
ਬਿਲਕੁਲ ਜੀ ਬਿਲਕੁਲ।
ਗੱਲ ਸਾਂਭ ਤੇ ਮੁੱਕਣੀ ਆ।
ਵੈਸੇ ਦੋਸਤੋ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਮੰਨ ਲਓ, ਠੀਕ ਹੈ ਜੀ, ਮੀਡੀਅਮ ਤੋਂ ਪਲੱਸ ਹਾਈਟ ਆ, ਵਿੱਚ ਵਿਚਾਲਾ ਸਾਈਜ਼ ਆ, ਉਹਦੇ ਤੋਂ ਜਿਹੜੀ ਆ ਪਲੱਸ ਹਾਈਟ ਆ, ਇਹਦੀ ਤੁਸੀਂ ਅਕਾਊਂਟ ਕਰ ਸਕਦੇ ਜੇ। ਬਾਕੀ ਚੋਣ ਚਾਣ ਵੀ ਚੰਗੀ ਦੱਸ ਰਿਹਾ ਵੀਰ ਵੀ ਚੋਣ ਚਾਣ ਚੰਗੀ ਆ, ਮੋਟੀ ਧਾਰ।
ਚੋਣ ਚਾਣੀ ਸੰਧੂ ਸਾਹਿਬ ਪੋਲੀ ਆ, ਤੇ ਮੋਟੀ ਧਾਰ ਆ, ਇੱਕ ਨੰਬਰ ਧਾਰ ਆ, ਕੋਈ ਚੱਕਰ ਨਹੀਂਗਾ।
ਠੀਕ ਆ ਜੀ।
ਹਾਂਜੀ।
ਤੇ ਇਹਦਾ ਮੁੱਲ ਕੀ ਕਰਦੇ ਪਏ ਆਪਾਂ?
ਇਹਦਾ ਮੁੱਲ ਸੰਧੂ ਸਾਹਿਬ 60,000 ਰੁਪਏ ਕਰਦੇ ਆਪਾਂ।
60,000।
ਹਾਂਜੀ।
ਵੀ ਲੈ ਦੇ ਕੇ ਵੀ ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਕਿੱਥੋਂ ਕੁ ਤੱਕ?
58,000 ਦੀ ਸੰਧੂ ਸਾਹਿਬ ਦੇ ਦਾਂਗੇ ਵੈੜ।
58 ਦੀ।
58,000 ਦੀ ਵੈੜ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, 58,000 ਦੀ ਵੈੜ ਦੇ ਦਿਆਂਗੇ।
58,000 ਦੀ। ਇਹਦਾ ਬੱਚਾ ਇੱਕ ਵਾਰੀ ਬੱਚਾ ਦਿਖਾ ਦਈਏ ਆਪਾਂ।
ਇਹਦਾ ਬੱਚਾ ਸੰਧੂ ਸਾਹਿਬ ਪਰੇ ਬੱਚਾ ਜਿਹਾ,
ਲਓ ਦੋਸਤੋ, ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਿੰਨੇ ਆ।
ਇਹ ਕੂਲਾ ਬੱਚਾ
ਇਹ ਅੱਜ ਦੂਜੇ ਦਿਨ ਦੇ ਵਿੱਚ ਆ, ਠੀਕ ਆ ਜੀ। ਕੱਲ ਰਾਤੀ ਸੂਈ ਆ ਤੇ ਮਾਰਨਿੰਗ ਜਿਹੜੀ ਪਹਿਲੀ ਚਵਾਈ ਇਹਦੀ ਕੀਤੀ ਆ, ਬੌਲੇ ਤੇ ਚੱਲਣ ਡਈ ਆ। ਆਹ ਜਿਹੜਾ ਬੱਚਾ, ਠੀਕ ਆ ਜੀ, ਮੇਲ ਕਾਫ ਆ, ਨਾੜੂ ਬੱਚੇ ਦੇ ਨਾਲ।
ਠੀਕ ਹੈ ਜੀ, ਆ ਜਾਓ। ਠੀਕ ਹੈ ਜੀ, 58,000 ਦੀ ਵੀ ਜਿਹੜੀ ਯੈਸ ਨੋ ਹੈ।
ਹਾਂਜੀ ਹਾਂ, ਯਸ ਨੂੰ ਦੇ ਦਾਂਗੇ।
ਠੀਕ ਹੈ ਜੀ।
ਹੋਰ ਸੰਧੂ ਸਾਹਿਬ 1000 ਮਾਨ ਕਰ ਦਾਂਗੇ, ਹੋਰ ਕੀ, ਜੇ ਕੋਈ ਆਖੂ ਵੀਰ ਜ਼ਿਆਦਾ ਹੋਰ 1000 ਰੁਪਇਆ ਮਾਨ ਕਰ, 57,000 ਦੀ ਦੇ ਦਿਆਂਗੇ।
57 ਦੀ ਹੈ।
ਇਹ 57,000 ਦੀ ਦੇ ਦਿਆਂਗੇ।
ਲਓ ਜੀ, 57,000 ਦੀ ਭਰਾਵੋ ਇਹ ਮਿਲ ਜਾਊਗੀ, ਬਿਲਕੁਲ ਸੱਜਰ ਸੂਈ ਆ, ਬੌਲੇ ਤੇ ਚੱਲ ਰਹੀ ਆ।
ਇਹ 57,000 ਦੀ ਦੇ ਦਿਆਂਗੇ।
ਦੂਜੀ ਚਵਾਈ ਅੱਜ ਸ਼ਾਮ ਨੂੰ ਕੀਤੀ ਜਾਊਗੀ, ਠੀਕ ਆ। ਇੱਕ ਲਾਸਟ ਵਿੱਚ ਦੋਸਤੋ ਇਹ ਤੁਹਾਨੂੰ ਝੋਟੀ ਦਿਖਾਉਣੀ ਆਪਾਂ, ਠੀਕ ਆ ਜੀ। ਝੋਟੀ ਚੰਗੀ ਆ, ਲਵੀ ਝੋਟੀ ਆ, ਬਾਕੀ ਪਹਿਲਣ ਝੋਟੀ ਆ, ਸੂਣ ਵਾਲੀ ਆ, ਠੀਕ ਆ। ਤੇ ਮੰਨੇ ਵੀਰ ਇਹਦੀ ਡਿਟੇਲ ਕੀ ਆ ਵੈਸੇ, ਉਮਰ ਅਮਰ ਦੀ ਜਾਂ ਵੈਸੇ ਮੂੰਹੋਂ ਦੰਦੀ ਕੋਈ ਵੇਖਿਆ ਦੇਖਿਆ ਕੋਈ?
ਇਹ ਨਹੀਂ, ਮੂੰਹ ਨਹੀਂ ਸੰਧੂ ਸਾਹਿਬ ਵੇਖਿਆ ਡਿਟੇਲ ਦੇ ਅਸੀਂ ਗਿਣਦੇ ਆ, ਮੈਂ ਉਹ 2.5 ਕੁ ਸਾਲਾਂ ਦੀ ਹੋਊ ਕੱਟੀ, ਜ਼ਿਆਦੀ ਨਹੀਂ। ਤੇ ਕੂਲੀ ਕੱਟੀ ਆ ਸੰਧੂ ਸਾਹਿਬ ਵਾਲੇ, ਕੋਹ ਜਿਹਾ ਮਸਲਾ ਨਹੀਂ, ਕੂਲੀ ਆ, ਬਾਕੀ ਸਾਂਭੀ ਆ ਕਿਸੇ ਨੇ। ਵੀ ਚੰਗਾ ਚੰਮ ਚੁੰਮ ਚੜਿਆ ਕਰਮ ਵਾਲੀ ਦੇ, ਪਤਲੇ ਚੰਮ ਦੀ ਆ।
ਠੀਕ ਆ ਜੀ, ਠੀਕ ਠੀਕ ਆ ਜੀ।
ਵੀ ਪਤਲੇ ਚੰਮ ਦੀ ਆ।
ਲਓ ਦੋਸਤੋ ਵੈਸੇ ਕੱਟੀ ਚੰਗੀ ਆ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਮੂੰਹ ਮੱਥੇ ਦੀ ਤੁਹਾਨੂੰ ਇੱਕ ਵਾਰੀ ਥੋੜੀ ਨੇੜਿਓਂ ਦਿਖਾ ਦਈਏ। ਸਿੰਗੀ ਸੁੰਗੀ ਤੁਸੀਂ ਵੇਖ ਸਕਦੇ, ਠੀਕ ਆ। ਫੇਸ ਕੁਆਲਿਟੀ ਚੰਗੀ ਆ, ਬਿਲਕੁਲ ਛੋਟਾ ਜਿਹਾ ਫੇਸ ਆ, ਡੂੰਘਾਈ ਬਿਲਕੁਲ ਅੱਖਾਂ ਦੇ ਵਿੱਚ ਕਾਫੀ ਤੇ ਨਿੱਗਰ, ਠੀਕ ਆ ਜੀ। ਪਿੰਡੇ ਦੀ ਪੂਰੀ ਨਿੱਗਰ ਆ। ਇਹ ਹੈ ਵੀ ਇੱਕ ਰੰਗ ਹੀ ਲੱਗਦੀ ਮੈਨੂੰ।
ਇੱਕ ਰੰਗ ਕਾਲੀ ਆ ਸੰਧੂ ਸਾਹਿਬ, ਇੱਕ ਰੰਗ ਕਾਲੀ ਆ।
ਲਓ ਜੀ, ਠੀਕ ਆ ਜੀ, ਕਾਲੀ ਸ਼ਾਹ ਇੱਕ ਰੰਗ ਆ ਦੋਸਤੋ, ਜੈਡ ਬਲੈਕ। ਤੇ ਦਿਨ ਵੈਸੇ ਮੰਨੇ ਵੀਰ ਪੁੱਛਿਆ ਪਿੱਛੋਂ ਜਿੱਥੋਂ ਆਈ ਆ?
ਹਾਂਜੀ ਸੰਧੂ ਸਾਹਿਬ, 10 ਦਿਨ ਦੱਸਦੇ ਆ, 10 ਦਿਨ ਬਾਕੀ ਰਹਿੰਦੀ ਜਿਹਦੇ।
ਅੱਛਾ, ਹਫ਼ਤਿਓਂ ਬਾਹਰ ਲੈ ਜੂ ਸਮਾਂ ਜੇ।
ਹਫ਼ਤਿਓਂ ਬਾਹਰ ਸਮਾਂ ਖੜਦੀ, 10 ਦਿਨ ਖੜਦੀ ਸੰਧੂ ਸਾਹਿਬ ਖੁੱਲੇ ਡੁੱਲੇ, ਕਿਉਂਕਿ ਪਿੰਡੇ ਦੀ ਰਾਜੀ ਆ, ਦਿਨ 10 ਤੋਂ 15 ਵੀ ਖੜ ਸਕਦੀ ਆ।
ਲਓ ਜੀ,
ਵੀ 15 ਵੀ ਖੜ ਸਕਦੀ ਤਾਂ ਅਸੀਂ 10 ਨੇ 15 ਵੀ ਖੜ ਸਕਦੀ ਆ।
ਲਓ ਵੀ ਦੋਸਤੋ, ਠੀਕ ਆ,
ਵੀ 15 ਦਿਨ ਲੈ ਜੂ, ਵੱਡੀ ਗੱਲ ਆ।
ਹਫ਼ਤੇ ਤੋਂ ਬਾਹਰ ਸਮਾਂ ਲੈਂਦੀ ਆ, ਠੀਕ ਆ ਜੀ।
ਹਾਂ, ਵੀ 10 ਤੋਂ 15 ਦਿਨ ਲੈਂਦੀ ਆ।
ਕੋਈ 8 ਤੋਂ 10, 10 ਕੁ ਦਿਨ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਹਾਂਜੀ ਹਾਂਜੀ।
ਬਾਕੀ ਪਤਲੇ ਥਣ ਪੂਣੀਆਂ ਵਰਗਿਆ ਵੇਖੋ।
ਬਾਕੀ ਚੰਗੀ ਲੇਵੇ ਲੂਵੇ ਦੀ ਖੁੱਲੀ ਬਣੂਗੀ ਕਰਮ ਵਾਲੀ।
ਹੂੰ
ਵੀ ਜਿੱਦਾਂ ਫਿਰ ਲੜਾ ਲੁੜਾ ਕੋਈ ਚੱਕਰ ਨਹੀਂ, ਕਰਮ ਵਾਲੀ ਲੇਵਾ ਖੁੱਲੂਗੀ ਹੋਰ ਆਵੇ।
ਹੂੰ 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 ਠੀਕ ਹੈ ਜੀ। ਸੋ ਲੇਵਟੀ ਕਾਫੀ ਸੋਹਣੀ ਦੋਸਤੋ ਤਿਆਰ ਕੀਤੀ ਆ। ਪਿੱਛੇ ਨੂੰ ਵੀ ਲੇਵਾ ਕਰਮਾਂ ਵਾਲੀ ਬਿਲਕੁਲ ਦਿਖਾਵਾ ਜਿਹੜਾ ਮਗਰਲੇ ਸਾਈਡ ਵੀ ਪੂਰਾ
ਵੀ ਗਾਵਾਂ ਨੂੰ ਲੇਵਾ ਮਾਰਨ ਲਈ ਸੰਧੂ ਸਾਹਿਬ, ਵੀ ਗਾਵਾਂ ਨੂੰ ਲਈ ਲੇਵਾ ਮਾਰਨ ਕਰਮ ਵਾਲੀ।
ਹਾਂ ਚੰਗਾ ਵਾ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ, ਠੀਕ ਆ। ਤੇ ਲਿਆਓ ਵੀਰ ਇਹ ਵੀ ਖੋਲ ਕੇ ਮਾੜਾ ਤੋੜ ਕੇ ਦਿਖਾਈਏ। ਸੋ ਪਹਿਲਣ ਕੱਟੀ ਆ ਦੋਸਤੋ, ਤੇ ਏਜ ਅਕੋਰਡਿੰਗ ਤਕਰੀਬਨ ਕੋਈ 2.5 ਸਾਲ ਵੀਰ ਦੱਸ ਰਿਹਾ। 2.5 ਨਹੀਂ ਹੋਊਗਾ, ਕੋਈ 2-3 ਮਹੀਨੇ ਉੱਪਰ ਵੀ ਹੋ ਸਕਦੇ ਆ, ਅੰਦਰ ਵੀ ਹੋ ਸਕਦੇ, ਠੀਕ ਆ। ਤੇ ਉਸ ਅਕੋਰਡਿੰਗ ਹੋ ਸਕਦਾ ਵੀ ਦੋਂਦੀ ਹੋਵੇ ਜਾਂ ਚੌਗੀ ਵੀ ਹੋ ਸਕਦੀ ਹੈ।
ਚੌਕੀ ਕੂਲੀ ਆ ਸੰਧੂ ਸਾਹਿਬ, ਕੱਟੀ ਵਾਲੇ ਵੀ ਕੂਲੀ ਆ।
ਹਾਂ, ਸੋ ਲਵੀ ਕੱਟੀ ਆ, ਵੈਸੇ ਕੋਈ ਪੱਕੀ ਉਮਰ ਦੀ ਨਹੀਂ ਗੀ, ਲਵੀ ਕੱਟੀ ਆ। ਨਾਰਮਲੀ ਜਿਹੜੇ ਵੀਰ ਨੇ ਬਸ ਬਿਲਕੁਲ ਸੌਦਾ ਕਰਕੇ ਪਸ਼ੂ ਖਰੀਦਣਾ, ਤੁਸੀਂ ਘਰੇ ਆਣ ਕੇ ਦੇਖ ਹੀ ਲੈਣੀ ਆ, ਠੀਕ ਆ। ਤੇ ਪਿੰਡੇ ਦੀ ਪੂਰੀ ਨਿੱਗਰ ਆ। ਲਓ, ਠੀਕ ਆ। ਅੱਛਾ ਮਨੇ ਵੀਰੇ, ਇਹਦੀ ਕੀ ਡਿਮਾਂਡ ਕਰਤੀ ਫਿਰ?
ਇਹਦਾ ਡਿਮਾਂਡ ਸੰਧੂ ਸਾਹਿਬ 85,000 ਮੁੱਲ ਕਰਦੇ ਆ।
ਅੱਛਾ ਜੀ।
ਹਾਂਜੀ।
ਠੀਕ ਆ ਜੀ।
ਹਾਂਜੀ।
ਲੈਣ ਦੇਣ ਕੀ ਹੋਊਗਾ? ਹਾਂ ਨਾ।
82,000 ਦੀ ਸੰਧੂ ਸਾਹਿਬ ਦੇ ਦਿਆਂਗੇ ਕੱਟੀ ਵੀ, 82,000 ਦੇ ਦਿਆਂਗੇ।
82।
ਆਪਾਂ ਲੋਕਾਂ ਵਾਲੇ ਨਹੀਂ ਮੁੱਲ ਕਰਨੇ ਵੀ ਲੱਖ ਮੰਗ ਲਾ, ਡੇਢ ਮੰਗ ਲਾ, ਆਪਾਂ ਉਹ ਨਹੀਂ ਕੰਮ ਕਰਨੇ। 85,000 ਰੁਪਏ ਮੁੱਲ ਕਰਦੇ ਆ, 80,000, 82,000 ਦੀ ਕੱਟੀ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, 82,000 ਦੇ ਦਾਂ ਕੱਟੀ।
ਲਓ ਜੀ, 82,000 ਦੀ।
ਹਾਂਜੀ, 82,000 ਦੀ ਕੱਟੀ ਦੇ ਦਿਆਂਗੇ।
ਸੋ ਕੱਟੀ ਦੋਸਤੋ ਚੰਗੀ ਆ। ਵੈਸੇ ਇੱਕ ਵਾਰੀ ਹਾਈਟ ਥੋੜੀ ਬੈਕ ਸਾਈਡ ਤੋਂ ਤੁਹਾਨੂੰ ਹੋਰ ਵਿਖਾ ਦਈਏ, ਮੀਡੀਅਮ ਹਾਈਟ ਦੇ ਵਿੱਚ ਆ। ਕੋਈ ਵੀਰ ਦੂਰੋਂ ਨੇੜੇ ਆਉਂਦਾ ਤੇ ਇਹ ਨਾ ਆਖਿਓ ਜੇ ਵੀ ਬਾਹਲੀ ਵੱਡੀ ਵੀਰ ਨੇ ਦੱਸਤੀ ਹੈ, ਠੀਕ ਆ। ਬਾਕੀ ਵੇਖਦੇ ਆ ਸਾਰੇ ਪਤਾ ਤੁਹਾਨੂੰ ਲੱਗ ਜਾਣਾ। ਮੀਡੀਅਮ ਦਰਮਿਆਨੀ ਮੀਡੀਅਮ ਜਿਹੜੀ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਕੱਟੀ ਚੰਗੀ ਆ, ਸਫਾਈਆਂ ਸਫੂਈਆਂ ਪੂਰੀਆਂ ਨੇ, ਠੀਕ ਆ। ਬਰੀਕੀਆਂ ਪੂਰੀਆਂ ਨੇ, ਸਫਾਈਆਂ ਪੂਰੀਆਂ ਨੇ।
ਜਿੰਨੀ ਵੀ ਆ ਸੰਧੂ ਸਾਹਿਬ ਸਾਫ਼ ਆ ਕੱਟੀ ਵੀ, ਸਾਫ਼ ਸੁਥਰੀ ਹੈ ਜਿੰਨੀ ਵੀ ਆ।
ਹਾਂਜੀ,
ਜਿੰਨੀ ਵੀ ਹੈਗੀ ਸਾਫ਼ ਸੁਥਰੀ ਆ।
ਆਹ ਲਓ ਜੀ, ਠੀਕ ਆ। ਸੋ ਉਲਟ ਪਹਿਣੇ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਥਣ ਥੁਣ ਦੋਸਤੋ, ਆਹ ਸਾਈਜ਼ ਆ, ਠੀਕ ਆ। ਵਿਰਲ ਬਿਲਕੁਲ ਤੁਹਾਡੇ ਸਾਹਮਣੇ।
ਥਣ ਸੰਧੂ ਸਾਹਿਬ ਕਰਮ ਵਾਲੀ ਨੇ ਫੁੱਟ ਆਉਣ ਵਾਲੇ।
ਹਾਂ, ਆਪਾਂ ਸਮਾ ਤੋਂ ਬਾਅਦ ਥਣ ਨਿਕਲ ਕੇ ਆਊਗਾ ਹੋਰ ਸਾਹਮਣੇ। ਠੀਕ ਹੈ ਜੀ। ਸੋ ਰੇਟ ਪੜਦਾ ਦੋਸਤੋ ਤੁਹਾਨੂੰ ਦੱਸਤਾ, 85,000 ਡਿਮਾਂਡ ਆ, 82,000 ਦੀ ਲੈ ਤੇ ਆ, ਠੀਕ ਆ। ਉਹਦੇ ਵਿੱਚੋਂ ਵੀ ਥੋੜਾ ਬਹੁਤਾ ਕੋਈ ਵੀਰ ਸੌਦਾ ਤੁਸੀਂ ਕਰੋ, ਵਿੱਚੋਂ ਮਾਣ ਤਾਨ ਹੋ ਜੂ ਖੁੱਲਾ ਜੋ ਵੀ ਬਣਦਾ ਸਰਦਾ।
ਕੋਈ ਗੱਲ ਨੀ ਸੰਧੂ ਸਾਹਿਬ ਕੋ ਆਊ ਮੌਕੇ ਤੇ ਮਾਣ ਤਾਨ ਹੋ ਜੂ ਵਿੱਚੋਂ ਹੋਰ। ਹੋਰ ਮਾਣ ਤਾਨ ਹੋ ਜੂਗਾ। ਹਾਂਜੀ।
ਇਹ ਟੋਟਲ 4 ਨਾਗ ਅੱਜ ਦੋਸਤੋ ਤੁਹਾਨੂੰ ਦਿਖਾਏ ਆ, ਦੋ ਸੂਏ ਸਵਾਏ ਆ ਪਸ਼ੂ, ਦੋ ਗੱਭਣ, ਇੱਕ ਝੋਟੀ ਆ, ਤਿੰਨ ਵਹਿੜਾਂ। ਤੇ ਨੰਬਰ ਆਪਾਂ ਸਕਰੀਨ ਤੇ ਚੱਲਦੇ ਕਰ ਦਿਆਂਗੇ। ਤੇ ਨੰਬਰ ਵੀਰ ਬੋਲ ਦਈਏ ਮੰਨੇ ਦੋਵੇਂ।
ਨੰਬਰ ਜੀ ਆਪਣਾ 8437520016, 99680 ਤੇ 68035।
ਹਾਂਜੀ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ।
ਲਓ ਦੋਸਤੋ, ਦੋਵੇਂ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ। ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ ਵੀਰ ਮੰਨੇ ਹੋਣਾਂ ਨਾਲ। ਨਿਸ਼ਾਨ ਭਾਈ ਦੇ ਨੰਬਰ ਵੀ ਸਕਰੀਨ ਦੇ ਉੱਪਰ ਲੱਗੇ ਆ। ਸੋ ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਡਿਟੇਲ ਲੈਂਦੇ ਰਿਹਾ ਕਰੋ, ਠੀਕ ਹੈ ਜੀ, ਨਵੇਂ ਪਸ਼ੂਆਂ ਦੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।